ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੁਣ ਕੇ ਤੁਹਾਡਾ ਵੀ ਰੋਣਾ ਆ ਜਾਏਗਾ, ਰੌਂਗਟੇ ਖੜ੍ਹੇ ਹੋ ਜਾਣਗੇ। ਸਿੱਖ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਘਰ ਗਿਆਂ ਨੂੰ ਘਰੋਂ ਬਾਹਰ ਕੱਢ ਦਿੱਤਾ ਸੀ। ਆਓ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਅਤੇ ਆਪ ਜੀ ਨੂੰ ਸੁਣਾਉਂਦੇ ਹਾਂ ਪੂਰਾ ਇਤਿਹਾਸ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਗੁਰਦੁਆਰਾ ਸਾਹਿਬ ਦੇ ਬਹੁਤ ਹੀ ਘੱਟ ਸੰਗਤਾਂ ਨੇ ਦਰਸ਼ਨ ਕੀਤੇ ਹੋਣੇ ਆ। ਆਓ ਵੀਡੀਓ ਆਰੰਭ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਤੁਸੀਂ ਵੇਖ ਰਹੇ ਹੋ Bhai Amarjit Singh Nawanshahr Wale ਫੇਸਬੁੱਕ ਅਤੇ YouTube channel. ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਇਸ ਚੈਨਲ ਤੇ ਹਰ ਰੋਜ਼ ਗੁਰੂ ਧਾਮਾਂ ਦੇ ਦਰਸ਼ਨ ਕਰਾਉਂਦੇ ਹਾਂ ਅਤੇ ਕਥਾ ਕੀਰਤਨ ਦੀਆਂ ਵੀਡੀਓ ਅਪਲੋਡ ਕਰਦੇ ਹਾਂ। ਅੱਜ ਅਸੀਂ ਜਿਸ ਗੁਰਦੁਆਰਾ ਸਾਹਿਬ ਦੇ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਤੁਹਾਡੇ ਵਿੱਚੋਂ ਬਹੁਤ ਹੀ ਘੱਟ ਸੰਗਤਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਹੋਣੇ ਆ। ਅੱਜ ਅਸੀਂ ਆਪ ਜੀ ਨੂੰ ਪਿੰਡ ਬਹਿਲੋਲਪੁਰ ਲੈ ਕੇ ਆਏ ਹਾਂ। ਮਾਛੀਵਾੜਾ ਸਾਹਿਬ ਦੇ ਬਿਲਕੁਲ ਹੀ ਨਾਲ ਇਹ ਪਿੰਡ ਹੈ ਜੀ। ਚਮਕੌਰ ਸਾਹਿਬ ਤੋਂ ਜਦੋਂ ਆਪਾਂ ਚੱਲ ਕੇ ਮਾਛੀਵਾੜਾ ਸਾਹਿਬ ਨੂੰ ਆਉਂਦੇ ਹਾਂ, ਰਸਤੇ ਵਿੱਚ ਇਹ ਪਿੰਡ ਬਹਿਲੋਲਪੁਰ ਆਉਂਦਾ ਆ। ਸਾਹਮਣੇ ਆਪ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਿੱਖ, ਜਿਹਦਾ ਇਤਿਹਾਸ ਵਿੱਚ ਨਾਮ ਆਇਆ ਪੂਰਨ ਮਸੰਦ, ਉਹ ਇਸ ਪਿੰਡ ਬਹਿਲੋਲਪੁਰ ਦਾ ਰਹਿਣ ਵਾਲਾ ਆ ਤੇ ਜਿਸ ਜਗ੍ਹਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇਹ ਪੂਰਨ ਮਸੰਦ ਦਾ ਘਰ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਪਿੰਡ ਵਿੱਚ ਆਉਂਦੇ ਆ ਤੇ ਪੂਰਨ ਮਸੰਦ ਦੇ ਘਰੇ ਆਉਂਦੇ ਆ। ਇਹ ਪੂਰਨ ਮਸੰਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਜਾਂਦਾ ਸੀ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਹੁੰਦਾ ਸੀ, ਮਹਾਰਾਜ ਜੀ, ਆਪ ਜੀ ਮੇਰੇ ਪਿੰਡ ਜ਼ਰੂਰ ਆਇਓ, ਮੇਰੇ ਘਰ ਨੂੰ ਜ਼ਰੂਰ ਭਾਗ ਲਾਇਓ। ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚਮਕੌਰ ਦੀ ਕੱਚੀ ਗੜ੍ਹੀ ਨੂੰ ਛੱਡ ਕੇ ਆਉਂਦੇ ਆ, ਮਾਛੀਵਾੜਾ ਸਾਹਿਬ ਜਾਂਦੇ ਸਮੇਂ ਗੁਰੂ ਸਾਹਿਬ ਇਸ ਪਿੰਡ ਬਹਿਲੋਲਪੁਰ ਵਿੱਚ ਆਉਂਦੇ ਆ। ਅੰਮ੍ਰਿਤ ਵੇਲਾ ਹੁੰਦਾ ਆ, ਇੱਕ ਪੰਡਤ ਟੋਭੇ ਤੇ ਇਸ਼ਨਾਨ ਕਰਨ ਵਾਸਤੇ ਜਾਂਦਾ ਆ ਤੇ ਗੁਰੂ ਸਾਹਿਬ ਉਹ ਪੰਡਤ ਨੂੰ ਪੁੱਛਦੇ ਆ, ਪੰਡਤ ਜੀ ਪਿੰਡ ਕਿਹੜਾ ਆ? ਪੰਡਤ ਪੁੱਛਦਾ, ਜੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕਿੱਥੇ ਜਾਣਾ ਹੈ? ਤੇ ਗੁਰੂ ਸਾਹਿਬ ਨੇ ਆਖਿਆ, ਪੰਡਤ ਜੀ ਮੈਂ ਅਨੰਦਪੁਰ ਤੋਂ ਆਇਆ ਆ ਤੇ ਜਿੱਥੇ ਕਰਤਾਰ ਲੈ ਜੇ ਮੈਂ ਉੱਥੇ ਚਲੇ ਜਾਣਾ। ਕਿਉਂਕਿ ਗੁਰੂ ਸਾਹਿਬ ਦੇ ਚਰਨਾਂ ਵਿੱਚ ਕੋਈ ਜੋੜਾ ਨਹੀਂ ਸੀ, ਸਿਰ ਤੇ ਕੋਈ ਕਲਗੀ ਨਹੀਂ ਸੀ, ਹੱਥ ਵਿੱਚ ਕੋਈ ਬਾਜ ਨਹੀਂ ਸੀ, ਕੋਈ ਘੋੜਾ ਕੋਲ ਨਹੀਂ ਹੈ। ਇਕੱਲੇ ਗੁਰੂ ਸਾਹਿਬ ਜੀ ਚਮਕੌਰ ਦੀ ਗੜ੍ਹੀ ਤੋਂ ਨਿਕਲੇ ਆ ਤੇ ਮਾਛੀਵਾੜੇ ਜੰਗਲਾਂ ਵਿੱਚ ਇਕੱਲੇ ਜਾਂਦੇ ਆ। ਤੇ ਪੰਡਤ ਪੁੱਛਦਾ, ਜੀ ਤੁਸੀਂ ਜਾਣਾ ਕਿੱਥੇ ਹੈ? ਮਹਾਰਾਜ ਕਹਿੰਦੇ, ਇਹ ਪਿੰਡ ਕਿਹੜਾ? ਪੰਡਤ ਕਹਿਣ ਲੱਗਾ, ਇਹ ਪਿੰਡ ਦਾ ਨਾਮ ਹੈ ਬਹਿਲੋਲਪੁਰ। ਮਹਾਰਾਜ ਕਹਿੰਦੇ, ਉਹੀ ਬਹਿਲੋਲਪੁਰ ਹੈ ਜਿਹੜੇ ਪਿੰਡ ਵਿੱਚ ਪੂਰਨ ਮਸੰਦ ਰਹਿੰਦਾ? ਕਹਿੰਦਾ, ਜੀ ਮਹਾਰਾਜ। ਉਹ ਪੰਡਤ ਫਿਰ ਗੁਰੂ ਸਾਹਿਬ ਨੂੰ ਨਾਲ ਲੈ ਕੇ ਪੂਰਨ ਮਸੰਦ ਦੇ ਘਰੇ ਆਉਂਦਾ ਆ। ਤੇ ਅੱਗੇ ਜੋ ਪੂਰਨ ਮਸੰਦ ਨੇ ਆਪਣਾ ਨੌਕਰ ਰੱਖਿਆ ਸੀ, ਜਿਹਦਾ ਇਤਿਹਾਸ ਵਿੱਚ ਨਾਮ ਆਉਂਦਾ ਜਿਉਣਾ, ਮਹਾਰਾਜ ਜਿਉਣੇ ਨੂੰ ਆਖਦੇ ਆ, ਜਿਉਣਿਆ ਜਾ ਆਪਣੇ ਮਾਲਕ ਨੂੰ ਸੱਦ, ਪੂਰਨ ਮਸੰਦ ਨੂੰ ਸੱਦਾ ਦੇ। ਜਿਉਣਾ ਕਹਿੰਦਾ, ਜੀ ਮੈਂ ਕੀ ਆਖਾਂ, ਕੌਣ ਆਇਆ?
ਗੁਰੂ ਸਾਹਿਬ ਕਹਿੰਦੇ, ਜਾ ਆਪਣੇ ਪੂਰਨ ਨੂੰ ਜਾ ਕੇ ਆਖ ਵੀ ਬਾਜਾਂ ਵਾਲਾ ਗੁਰੂ ਆਇਆ। ਤੇ ਜਿਸ ਵੇਲੇ ਪੂਰਨ ਮਸੰਦ ਨੇ ਬਾਜਾਂ ਵਾਲਾ ਗੁਰੂ ਸੁਣਿਆ ਤੇ ਆਪਣੇ ਜਿਊਣੇ ਨੌਕਰ ਨੂੰ ਕਹਿਣ ਲੱਗਾ, ਜਾ ਗੁਰੂ ਸਾਹਿਬ ਨੂੰ ਜਾ ਕੇ ਕਹਿ ਦੇ ਵੀ ਜੇ ਸਾਨੂੰ ਦਰਸ਼ਨਾਂ ਦੀ ਲੋੜ ਹੋਈ, ਅਸੀਂ ਆਪ ਅਨੰਦਪੁਰ ਸਾਹਿਬ ਆ ਕੇ ਦਰਸ਼ਨ ਕਰ ਲਾਂਗੇ, ਸਾਨੂੰ ਗੁਰੂ ਸਾਹਿਬ ਬਿਪਤਾ ਵਿੱਚ ਨਾ ਪਾਣ, ਆਪ ਤਾਂ ਬਿਪਤਾ ਵਿੱਚ ਪਏ ਆ। ਤੇ ਵੇਖੋ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਕਿਹੋ ਜਿਹਾ ਸਮਾਂ ਆਇਆ। ਜਿਹੜਾ ਸਿੱਖ ਅਰਦਾਸਾਂ ਕਰਦਾ ਸੀ ਵੀ ਮਹਾਰਾਜ ਮੇਰੇ ਘਰੇ ਚਰਨ ਪਾਓ, ਅੱਜ ਗੁਰੂ ਸਾਹਿਬ ਦਰਸ਼ਨ ਦੇਣ ਵਾਸਤੇ ਆਏ ਆ। ਤੇ ਪੂਰਨ ਮਸੰਦ ਨੇ ਘਰ ਆਇਆਂ ਨੂੰ ਗੁਰੂ ਸਾਹਿਬ ਨੂੰ ਘਰੋਂ ਬਾਹਰ ਕੱਢ ਦਿੱਤਾ ਸੀ। ਜਿਊਣੇ ਨੇ ਜਾ ਕੇ ਦੱਸਿਆ, ਮਹਾਰਾਜ ਮਾਲਕ ਆਖਦਾ ਵੀ ਤੁਸੀਂ ਸਾਡੇ ਘਰੋਂ ਨਿਕਲ ਜਾਓ। ਪੂਰਨ ਮਸੰਦ ਦੇ ਨੌਕਰ ਜਿਊਣੇ ਦੀ ਗੁਰੂ ਸਾਹਿਬ ਤੇ ਭਾਵਨਾ ਸੀ। ਉਹਨੇ ਇੱਕ ਟਿੰਡ ਦੇ ਵਿੱਚ ਲੱਕੜਾਂ ਬਾਲ ਕੇ ਗੁਰੂ ਸਾਹਿਬ ਨੂੰ ਦਿੱਤੀਆਂ, ਮਹਾਰਾਜ ਠੰਡ ਬਹੁਤ ਹੈ, ਜਿੱਥੋਂ ਤੱਕ ਲੱਕੜਾਂ ਬਲਦੀਆਂ ਜਾਣਗੀਆਂ ਮਹਾਰਾਜ ਤੁਹਾਨੂੰ ਸੇਕ ਆਉਂਦਾ ਜਾਏਗਾ। ਤੇ ਉਹੀ ਟਿੰਡ, ਜਿਹੜੀ ਟਿੰਡ ਦਾ ਸਰ੍ਹਾਣਾ ਲਾ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਨੇ ਮਾਛੀਵਾੜੇ ਦੇ ਜੰਗਲਾਂ ਵਿੱਚ ਕੁਝ ਸਮਾਂ ਆਰਾਮ ਕੀਤਾ ਸੀ। ਸੰਗਤ ਜੀ, ਇਹ ਸੀ ਅੱਜ ਦਾ ਵਲੌਗ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਕਿੱਥੋਂ ਆਪ ਜੀ ਸਾਡੀ ਵੀਡੀਓ ਵੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਇਸ ਵਲੌਗ ਦੀ ਇੱਥੇ ਹੀ ਸਮਾਪਤੀ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ